ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਵੀ ਠੀਕ ਹਾਂ ਜੀ। ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ ਛੇ ਵੱਜ ਗਏ। ਗੈਸ ਕਰੋ ਆਪਾਂ ਕੀ ਬਣਾਉਣ ਲੱਗੇ ਹਾਂ। ਵੈਸੇ ਤਾਂ ਮੇਰੀਆਂ ਸਾਰੀਆਂ ਭੈਣਾਂ ਨੂੰ ਪਤਾ ਲੱਗ ਹੀ ਗਿਆ ਹੋਣਾ, ਆਪਾਂ ਬਣਾਉਣ ਲੱਗੇ ਅੱਜ ਕੱਦੂ ਦੇ ਕੋਫਤੇ। ਘੀਆ ਵੀ ਕਹਿ ਦਿੰਦੇ ਆ, ਕੱਦੂ ਵੀ ਕਹਿ ਦਿੰਦੇ ਆ ਹਨਾ ਇਹਨੂੰ, ਤੇ ਪਰ ਅਸੀਂ ਤਾਂ ਕੱਦੂ ਹੀ ਕਹਿੰਦੇ ਆ। ਤੇ ਹਾਂਜੀ, ਆਪਾਂ ਬਣਾਉਣ ਲੱਗੇ ਅੱਜ ਕੋਫਤੇ। ਕਿਵੇਂ ਬਣਾਉਣੇ ਆ ਮੈਂ, ਤੁਸੀਂ ਵੀ ਦੇਖਿਓ। ਤੁਸੀਂ ਕਿਹੜੇ ਤਰੀਕੇ ਨਾਲ ਬਣਾਉਣੇ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਜੋ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਏ ਆ, ਪਹਿਲੀ ਵਾਰ ਸਾਨੂੰ ਦੇਖ ਰਿਹਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਜੁੜੇ ਰਹੋ ਜੀ ਤੁਸੀਂ ਆਪਣੇ ਚੈਨਲ ਨਾਲ। ਤੇ ਵੀ ਖਾ ਸਕਦੇ ਆ ਉਹਨੂੰ ਏਦਾਂ ਚਾਹ ਵਗੈਰਾ ਨਾਲ ਵੀ ਲੈ ਸਕਦੇ ਆ ਤੇ ਆਪਾਂ ਸਬਜ਼ੀ ਵੀ ਬਣਾ ਸਕਦੇ ਆ। ਵੈਸੇ ਇਹਦੀ ਸਬਜ਼ੀ ਬਹੁਤ ਟੇਸਟੀ ਬਣਦੀ ਆ। ਤੁਸੀਂ ਵੀ ਦੱਸਿਓ ਜੀ ਕਿਹਨੂੰ ਕਿਹਨੂੰ ਇਹ ਚੀਜ਼ ਪਸੰਦ ਆ, ਕੋਫਤੇ ਪਸੰਦ ਨੇਗੇ। ਤੇ ਹਾਂਜੀ, ਬਸ ਆਪਾਂ ਕੱਦੂ, ਇੱਕ ਕੱਦੂ ਸੀਗਾ, ਧੋ ਲਿਆ ਚੰਗੀ ਤਰ੍ਹਾਂ, ਧੋ ਕੇ ਛਿੱਲ ਕੇ ਆਪਾਂ ਉਹਨੂੰ ਕੱਦੂਕਸ ਕਰ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਪਕੌੜੇ। ਮੈਂ ਤੁਹਾਨੂੰ ਨਾਲ ਨਾਲ ਦਿਖਾਉਂਗੀ ਵੀ ਕਿਵੇਂ ਬਣਾਉਂਦੇ ਆ ਆਪਾਂ। ਬਣੇ ਰਹੋ ਜੀ, ਬਣੇ ਰਹੋ ਜੀ ਤੁਸੀਂ ਆਪਣੀ ਵੀਡੀਓ ਦੇ ਨਾਲ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ। ਆਓ ਜੀ, ਆਪਾਂ ਬਣਾਉਂਦੇ ਹਾਂ ਕੱਦੂ ਦੇ ਕੋਫਤੇ। ਹਾਂਜੀ, ਆ ਦੇਖੋ ਆਪਾਂ ਨੇ ਬੇਸਣ ਲੈ ਲਿਆ ਤੇ ਨਾਲ ਹੀ ਆਪਾਂ ਨੇ ਦੇਖੋ ਆਪਾਂ ਨੇ ਕੱਦੂ ਆ ਜਿਹੜਾ ਕੱਟ ਕਰ ਲਿਆ। ਤੇ ਹੁਣ ਆਪਾਂ ਕੀ ਕਰਨਾ ਹੈ, ਪਹਿਲਾਂ ਆਪਾਂ ਲੈਣਾ ਹੈਗਾ ਲੂਣ ਮਿਰਚ, ਉਹ ਤੁਸੀਂ ਹਿਸਾਬ ਨਾਲ ਲੈ ਲਿਓ ਵੀ ਜਿੰਨਾ ਕੁ ਤੁਸੀਂ ਕਰਾਰਾ ਹਨਾ ਖਾਂਦੇ ਹੋ ਉਸ ਹਿਸਾਬ ਨਾਲ। ਬਸ ਕੁਛ ਮਿਰਚ ਆਪਣੀ ਸਬਜ਼ੀ 'ਚ ਪਊਗੀ। ਬਸ ਜਿਹੜੀ ਮੇਨ ਗੱਲ ਆ ਵੀ ਜਦੋਂ ਆਪਣਾ ਪਕੌੜਿਆਂ ਦਾ ਟੇਸਟ ਆ ਨਾ ਫਿੱਕਾ ਜਿਹਾ ਨਾ ਆਵੇ, ਜਿਹੜਾ ਟੇਸਟ ਇਹਦਾ ਵਧੀਆ ਆਵੇ, ਥੋੜ੍ਹਾ ਜਿਹਾ ਕਰਾਰਾ ਹੋ ਤਾਂ ਵਧੀਆ ਲੱਗੂ। ਨਮਕ, ਮਿਰਚ, ਹਲਦੀ ਤੇ ਗਰਮ ਮਸਾਲਾ ਥੋੜ੍ਹੇ ਜਿਹੇ ਪਾਵਾਂਗੇ ਆਪਾਂ ਹਲਦੀ, ਜ਼ਿਆਦਾ ਨਹੀਂ। ਬਾਕੀ ਮੈਂ ਥੋੜ੍ਹੇ ਜਿਹੇ ਵੱਧ ਬਣਾਉਂ ਕਿਉਂਕਿ ਬੱਚਿਆਂ ਨੇ ਵੀ ਖਾਣੇ ਨੇ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੱਦੂ ਜਿਹੜਾ ਆਪਾਂ ਨੇ ਬਸ ਕੀਤਾ। ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਆਟੇ ਵਾਂਗੂ ਐਨ ਚੰਗੀ ਤਰ੍ਹਾਂ ਆਪਾਂ ਇਹਨੂੰ ਗੁੰਨ ਲਾਂਗੇ। ਇਹਦੇ ਵਿੱਚ ਪਾਣੀ ਨਹੀਂ ਪਾਉਣਾ ਆਪਾਂ ਨੇ, ਕਿਉਂਕਿ ਜਿਹੜਾ ਕੱਦੂ ਦਾ ਪਾਣੀ ਹੈ ਨਾ ਬਹੁਤ ਹੁੰਦਾ, ਉਹ ਉਹਦੇ ਨਾਲ ਹੀ ਆਪਣਾ ਜਿਹੜਾ ਹੈਗਾ ਆਟਾ ਗਾ ਉਹ ਵਧੀਆ ਗੁੰਨਿਆ ਜਾਊਗਾ। ਹਾਂਜੀ, ਆਹ ਦੇਖੋ ਆਪਾਂ ਨੇ ਜਿਹੜਾ ਹੈਗਾ ਆਪਾਂ ਚੰਗੀ ਤਰ੍ਹਾਂ ਹੋ ਗਿਆ। ਆਪਾਂ ਨੇ ਬਸ ਨਾ ਤਾਂ ਪਤਲਾ ਕਰਨਾ, ਨਾ ਹੀ ਆਪਾਂ ਨੇ ਜ਼ਿਆਦਾ ਗਾੜਾ ਰੱਖਣਾ। ਹਾਂਜੀ, ਹੁਣ ਆਪਾਂ ਨੇ ਲੈ ਲਈ ਛੋਟੀ ਕੜਾਹੀ, ਇਹਦੇ ਵਿੱਚ ਆਪਾਂ ਬਣਾਵਾਂਗੇ ਪਕੌੜੇ।
ਤੇਲ ਪਾ ਲਾਂਗੇ ਆਪਾਂ, ਤੇਲ ਆਪਣਾ ਗਰਮ ਹੋ ਜਾਊਗਾ। ਤੇਲ ਆਪਾਂ ਨੇ ਰੱਖਤਾ ਗਰਮ ਹੋਣਾ। ਇਹਨੇ ਆਪਾਂ ਆਪਣਾ ਜਿਹੜਾ ਅਦਰਕ, ਲਸਣ ਵਗੈਰਾ, ਆਪਣਾ ਪਿਆਜ਼, ਆਪਾਂ ਉਹਦੀ ਤਿਆਰੀ ਕਰ ਦਿਆਂਗੇ ਸਾਰੀ। ਹਾਂਜੀ, ਟਾਈਮ ਤਕਰੀਬਨ ਪੌਣੇ ਇੱਕ ਸੱਤ ਦਾ ਹੋ ਗਿਆ ਤੇ ਬਸ ਮੈਂ ਹਲੇ ਮਸਾਲਾ ਵੀ ਤਿਆਰ ਕਰਨਾ ਆਪਣਾ, ਥੋੜ੍ਹੇ ਜਿਹੇ ਪਕੌੜੇ ਬਣਾਉਣ ਨੂੰ ਟਾਈਮ ਲੱਗਣਾ। ਚਲੋ ਆਪਾਂ ਇਹਨੇ ਇਹ ਬਣਾਉਂਦੇ ਆ, ਉਹਨਾਂ ਟਾਈਮ ਆਪਣਾ ਇਹ ਲਗਾ ਲਓ ਆਪਣਾ ਤੇਲ ਹੁੰਦਾ ਗਰਮ, ਲਸਣ ਪਿਆਜ਼ ਛਿੱਲ ਲਵਾਂਗੇ। ਹਾਂਜੀ, ਤੇਲ ਹੋ ਗਿਆ ਦੇਖੋ ਆਪਣਾ ਗਰਮ। ਬਸ ਹੁਣ ਆਪਾਂ ਪਕੌੜੇ ਬਣਾਉਣ ਲੱਗਦੇ ਹਾਂ। ਤੁਸੀਂ ਵੀ ਦੇਖੋ ਮੈਂ ਕਿੱਦਾਂ ਬਣਾਉਣੀ ਆ, ਬਿਲਕੁਲ ਸੌਖਾ ਜਿਹਾ ਤਰੀਕਾ, ਤੁਸੀਂ ਵੀ ਹੈ ਨਾ ਟਰਾਈ ਕਰਿਓ ਜ਼ਰੂਰ, ਜਿਹੜੀ ਮੇਰੀ ਭੈਣ ਨੂੰ ਨਹੀਂ ਇਹ ਚੀਜ਼ ਬਣਾਉਣੀ ਆਉਂਦੀ। ਲਓ ਜੀ, ਆਪਾਂ ਨੇ ਸਾਈਜ਼ ਆ ਜਿਹੜਾ ਛੋਟਾ ਰੱਖਣਾ, ਤੁਸੀਂ ਜ਼ਿਆਦਾ ਵੱਡਾ ਸਾਈਜ਼ ਨਾ ਰੱਖਿਓ, ਆਰਾਮ ਨਾਲ ਬਸ ਇੱਦਾਂ ਪਾਈ ਜਾਇਓ, ਬਸ ਜ਼ਿਆਦਾ ਨਾ ਪਾਇਓ, ਕਿਉਂਕਿ ਜ਼ਿਆਦਾ ਪੈ ਜਾਂਦੇ ਨਾ ਫਿਰ ਜੁੜਨ ਦਾ ਡਰ ਰਹਿੰਦਾ ਉਹਨਾਂ ਦਾ। ਤੇਲ ਨੂੰ ਮੈਂ ਕਰਤਾ ਸਿਮ, ਕਿਉਂਕਿ ਜ਼ਿਆਦਾ ਗਰਮ ਤੇ ਤਾਂ ਮੱਚਣ ਦਾ ਡਰ ਆ ਨਾ। ਲਓ ਜੀ, ਹੁਣ ਆਪਾਂ ਇੰਨੇ ਕੁ ਪਾਉਣੇ ਆ। ਆਪਾਂ ਇਹਨਾਂ ਨੂੰ ਹਲਕੇ ਹਲਕੇ ਜਿਹੇ ਹਿਲਾ ਲਾਂਗੇ। ਤੇਲ ਜ਼ਿਆਦਾ ਗਰਮ ਸੀਗਾ ਨਾ, ਥੋੜ੍ਹੇ ਜਿਹੇ ਦੋ ਤਿੰਨ ਦੇ ਵਿੱਚ ਜ਼ਿਆਦਾ ਹੋ ਗਈ, ਉਹ ਆਪਾਂ ਪਹਿਲਾਂ ਹੀ ਕੱਢ ਲਾਂਗੇ। ਕੀ ਹੈਗਾ?
ਲੈਣਾ।
ਨਾ ਨਾ, ਜਿਹੜੇ ਬੱਚੇ ਕੱਦੂ ਨੂੰ ਨਹੀਂ ਪਸੰਦ ਕਰਦੇ ਉਹਨਾਂ ਲਈ ਬਹੁਤ ਵਧੀਆ ਤਰੀਕਾ ਮੇਰੀਆਂ ਭੈਣਾਂ ਲਈ। ਤੇ ਤੁਸੀਂ ਇਹਨੂੰ ਚਾਹ ਦੇ ਨਾਲ ਵੀ ਸਰਵ ਕਰ ਸਕਦੇ ਹੋ, ਬੱਚਿਆਂ ਨੂੰ ਪਕੌੜਿਆਂ ਵਾਂਗੂ ਚਾਹ ਨਾਲ ਵੀ ਦੇ ਸਕਦੇ ਹੋ ਤੇ ਸਬਜ਼ੀ ਵੀ ਬਣਾ ਕੇ ਖਵਾ ਸਕਦੇ ਹੋ। ਸਬਜ਼ੀ ਵੀ ਇਹਦੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ, ਤੁਸੀਂ ਜ਼ਰੂਰ ਟਰਾਈ ਕਰਿਓ।
ਲਓ ਜੀ, ਜਿਹੜੇ ਆਪਣੇ ਆਪ ਬਣ ਗਏ ਥੋੜੇ ਜਿਹੇ, ਇੱਕ ਦੋ ਤਾਂ ਜ਼ਿਆਦਾ ਕਾਲੇ ਹੋ ਗਏ, ਇਹ ਆਪਾਂ ਕੱਢ ਲਾਂਗੇ। ਆਪਣੇ ਆਹ ਵਾਲੇ ਬਣਨਗੇ, ਕਿਉਂਕਿ ਬੇਸਣ ਹੁੰਦਾ ਨਾ, ਜਦੋਂ ਆਪਾਂ ਛੋਟੇ ਛੋਟੇ ਪਾਉਣੇ ਉਹ ਫਿਰ ਵੀ ਫੁੱਲ ਜਾਂਦਾ। ਜਦੋਂ ਆਪਾਂ ਪਹਿਲਾਂ ਹੀ ਉਹਦਾ ਸਾਈਜ਼ ਜ਼ਿਆਦਾ ਰੱਖਾਂਗੇ ਨਾ, ਤਾਂ ਉਹਨਾਂ ਨੇ ਹੋਰ ਵੀ ਜ਼ਿਆਦਾ ਦੇਖੋ ਵੱਡੇ ਹੋ ਜਾਣਾ ਵਾ, ਕਿ ਬੇਸਣ ਫੁੱਲਦਾ ਹੁੰਦਾ। ਲਓ ਜੀ, ਇਹੀ ਆਪਣਾ ਸੇਮ ਮੈਥਡ ਆ। ਆਪਾਂ ਇਦਾਂ ਹੀ ਕਰਕੇ ਆਪਣੇ ਜਿਹੜੇ ਸਾਰੇ ਨੇਗੇ ਬਣਾ ਲਵਾਂਗੇ, ਫਿਰ ਆਪਾਂ ਬਣਾਵਾਂਗੇ ਸਬਜ਼ੀ। ਬਸ ਇੰਨਾ ਕੀ ਰੰਗ ਤਾਂ ਜਿਹੜੀ ਇਹਦੀ ਰੱਖਿਓ, ਜ਼ਿਆਦਾ ਤੁਸੀਂ ਕਾਲੇ ਨਾ ਕਰਿਓ, ਨਹੀਂ ਤਾਂ ਦੋ ਕੁ ਜ਼ਿਆਦਾ ਹੋ ਗਏ। ਇਹੀ ਮੈਥਡ ਨਾਲ ਆਪਾਂ ਜਿਹੜੇ ਹੈਗੇ ਨੇ ਹੋਰ ਪਾ ਲਾਂਗੇ। ਥੋੜ੍ਹਾ ਥੋੜ੍ਹਾ ਤੁਸੀਂ ਨਾਲ ਪਾਣੀ ਦਾ ਹੱਥ ਵੀ ਲਾ ਲਿਓ ਜੇਕਰ ਤੁਹਾਡੇ ਹੱਥਾਂ ਤੋਂ ਨਾ ਹੋਇਆ, ਪਰ ਮੈਂ ਇਹਨੂੰ ਇੱਦਾਂ ਹੀ ਪਾ ਰਹੀ ਹਾਂ। ਬਿਲਕੁਲ ਆਰਾਮ ਨਾਲ ਬਣਾਇਓ, ਕਈ ਵਾਰੀ ਹੱਥ ਦਾ ਡਰ ਰਹਿੰਦਾ ਨਾ ਤੇਲ ਪੈਣ ਦਾ। ਓਏ ਲਓ ਜੀ, ਆਪਣੇ ਆਲਮੋਸਟ ਸਾਰੇ ਬਣ ਗਏ ਨੇ, ਨਾਲ ਹੁੰਦੇ ਬੱਚੇ ਵੀ ਖਾਈ ਜਾ ਰਹੇ ਨੇਗੇ। ਤੇ ਬਸ ਇਹ ਆਪਣਾ ਸੇਮ ਸੌਖਾ ਜਿਹਾ ਮੈਥਡ ਸੀਗਾ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਬਸ ਜੀ, ਹੁਣ ਆਪਣੇ ਇਹ ਬਣ ਗਏ, ਬਸ ਦੋ ਚਾਰ ਆਪਣੇ ਇਹਦੇ ਹੋਰ ਬਣਨਗੇ, ਤੇ ਫਿਰ ਆਪਾਂ ਲਗਾਉਣੇ ਆ ਸਬਜ਼ੀ ਨੂੰ ਤੜਕਾ। ਟਾਈਮ ਕਾਫੀ ਲੱਗ ਗਿਆ ਇਹ ਬਣਾਉਣ ਨੂੰ, ਤੇ ਤੁਹਾਨੂੰ ਪਤਾ ਹਨਾ ਇਹ ਚੀਜ਼ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, ਕਿਉਂਕਿ ਦੇਖੋ ਨਾ ਕੱਚੇ ਰਹਿਣ ਦਾ ਵੀ ਥੋੜ੍ਹਾ ਜਿਹਾ ਆਪਾਂ ਨੂੰ ਹੁੰਦਾ ਵੀ ਵਿੱਚੋਂ ਕੱਚੇ ਨਾ ਰਹਿ ਜਾਣ।
ਲਓ ਜੀ, ਆਪਣੇ ਕੋਫਤੇ ਬਣ ਕੇ ਰੈਡੀ ਨੇ। ਦੇਖੋ ਕਿੰਨੇ ਸੋਹਣੇ ਬਣੇ ਆ। ਖਾਣ ਨੂੰ ਵੀ ਬਿਲਕੁਲ ਇਦਾਂ ਨਹੀਂ ਲੱਗਦਾ ਵੀ ਕਿਤੇ ਪਕੌੜੇ ਨਹੀਂ ਆ। ਦੇਖੋ, ਵਿੱਚੋਂ ਵੀ ਐਨ ਬਿਲਕੁਲ ਰਿੱਝੇ ਨਹੀਂ ਹੈਗਾ, ਵਿੱਚੋਂ ਵੀ ਕੱਚੇ ਨੇਗੇ।
ਮੰਮੀ, ਮੰਮੀ, ਤਿੰਨ ਪਕੌੜੇ।
ਹਾਂਜੀ ਪੁੱਤ, ਤਿੰਨ ਪਕੌੜੇ ਦੇਣਾ ਦੇਣੀ ਖਾਣੇ ਆ?
ਹਾਂ, ਖਾਣੇ।
ਕਿਹਨੇ ਖਾਣੇ ਆ? ਲਓ ਜੀ, ਬੱਚੇ ਤਾਂ ਆਪਣੇ ਖਾਣ ਵੀ ਲੱਗ ਰਹੇ ਨੇ, ਤਾਈਓ ਮੈਂ ਵੱਧ ਬਣਾਏ ਸੀ।
ਪੀਪਲ ਨੇ ਮੈਂ ਪੀਪਲ ਨੇ ਤੇ ਜੱਸ ਨੇ, ਇੱਕ ਮੈਂ।
ਅੱਛਾ ਜੀ, ਹੋਰ ਕਿਸੇ ਨੇ?
ਕੋਟਸ।
ਸਬਜ਼ੀ ਨੂੰ ਆਪਾਂ ਤੜਕਾ ਉਹੀ ਸੇਮ ਮੈਥਡ ਨਾਲ ਤੜਕਾ ਲਗਾ ਕੇ ਆਪਾਂ ਇਹਦੇ ਵਿੱਚ ਪਾਣੀ ਪਾ ਦੇਣਾ। ਜਿੰਨਾ ਚਿਰ ਆਪਣਾ ਪਾਣੀ ਰਿੱਝਦਾ, ਰਿਝਾਵਾਂਗੇ ਆਪਾਂ ਪਹਿਲਾਂ ਇਹਨੂੰ, ਆਪਣੀ ਤਰੀ ਨੂੰ ਐਨ ਚੰਗੀ ਤਰ੍ਹਾਂ ਰਿਝਾ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਜਿਹੜੇ ਆਪਣੇ ਪਕੌੜੇ ਬਣੇ ਹੋਏ ਨੇ, ਆਪਾਂ ਉਹ ਇਹਦੇ ਵਿੱਚ ਪਾਵਾਂਗੇ। ਅਤੇ ਮੇਰੇ ਕੋਲ ਪਹਿਲਾਂ ਜ਼ਰੂਰੀ ਕਾਲ ਆ ਗਈ। ਅਤੇ ਹਾਂਜੀ, ਬਸ ਸੇਮ ਉਹੀ ਮੈਥਡ ਆ ਜਿੱਦਾਂ ਆਪਾਂ ਦੂਜੀ ਸਬਜ਼ੀ ਦਾ ਲਗਾਉਂਦੇ ਹਾਂ ਤੜਕਾ। ਬਸ ਤੁਸੀਂ ਨਮਕ ਮਿਰਚ ਹਿਸਾਬ ਨਾਲ ਪਾ ਲਿਓ, ਜਿਵੇਂ ਦਾ ਤੁਸੀਂ ਉਹਦੇ ਵਿੱਚ ਪਾਇਆ, ਜਿੰਨਾ ਤੁਸੀਂ ਖਾਂਦੇ ਹੋ ਉਸ ਮੁਤਾਬਕ ਤੁਸੀਂ ਇਹ 'ਚ ਪਾ ਲਿਓ ਨਮਕ ਮਿਰਚ। ਅਤੇ ਹਾਂਜੀ, ਜਦੋਂ ਦੇਖੋ ਆਪਣੇ ਆ ਗਰੇਵੀ ਆਪਣੀ ਬਣ ਕੇ ਹੋ ਗਈ ਤਿਆਰ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਪਕੌੜੇ। ਆਪਣੀ ਸਬਜ਼ੀ ਬਣ ਕੇ ਹੋ ਚੁੱਕੀ ਤਿਆਰ। ਇੰਨੇ ਆਪਾਂ ਗੁੰਨਦੇ ਹਾਂ ਆਟਾ। ਲਓ ਜੀ, ਆਪਣੀ ਜਿਹੜੀ ਹੈਗੀ ਆ ਤਰੀ, ਉਹ ਆਪਣੀ ਰਿੱਝ ਚੁੱਕੀ ਆ। ਤਕਰੀਬਨ ਦਸ ਕੁ ਮਿੰਟਾਂ ਦਾ ਸੇਕ ਇਹਨੂੰ ਲੱਗ ਚੁੱਕਿਆ। ਅਤੇ ਹੁਣ ਆਪਾਂ ਜਿਹੜੇ ਆਪਣੇ ਬਣੇ ਹੋਏ ਨੇ ਪਕੌੜੇ, ਆਪਾਂ ਉਹ ਪਾ ਦਾਂਗੇ ਇਹਦੇ ਵਿੱਚ। ਲਓ ਜੀ, ਪਕੌੜੇ ਆਪਾਂ ਕਰ ਦਾਂਗੇ ਐਡ। ਥੋੜ੍ਹੇ ਜਿਹੇ ਟਾਈਮ ਲਈ ਆਪਾਂ ਇਹਨੂੰ ਵੀ ਉਬਾਲੀ ਦਵਾ ਦਾਂਗੇ। ਦਵਾਉਣ ਤੋਂ ਬਾਅਦ ਥੋੜ੍ਹਾ ਜਿਹਾ ਚਿਰ ਆਪਾਂ ਰਿਝਾ ਦਾਂਗੇ। ਤਕਰੀਬਨ ਪੰਜ ਕੁ ਮਿੰਟਾਂ ਦਾ ਸੇਕ, ਪੰਜ ਚਾਰ ਮਿੰਟਾਂ ਦਾ ਆਪਾਂ ਇਹਨੂੰ ਸੇਕ ਲਵਾ ਦਾਂਗੇ ਹੋਰ। ਆਪਣੀ ਸਬਜ਼ੀ ਬਣ ਕੇ ਹੋ ਚੁੱਕੀ ਤਿਆਰ। ਹਾਂਜੀ, ਇੱਥੇ ਮੈਂ ਲੱਗੀ ਸੀ ਰੋਟੀ ਬਣਾਉਣ। ਸਬਜ਼ੀ ਵਗੈਰਾ ਆਪਣੀ ਬਣ ਕੇ ਹੋ ਗਈ ਸੀ ਤਿਆਰ। ਬੱਚੇ ਆਪਣਾ ਲੱਗੇ ਹੋਏ ਸੀ ਖਾਣ, ਨਾਲ ਹੀ ਪਾਪਾ ਜੀ ਵੀ ਖਾ ਰਹੇ ਸੀ ਅਤੇ ਇਹਨਾਂ ਦੇ ਪਾਪਾ ਇੱਥੇ ਆ ਗਏ ਸੀਗੇ। ਬਸ ਨਾਲ ਹੀ ਸਾਡੀਆਂ ਕੁਝ ਗੱਲਾਂ ਬਾਤਾਂ ਚੱਲ ਰਹੀਆਂ ਸੀ, ਨਾਲ ਨਾਲ ਮੈਂ ਰੋਟੀ ਬਣਾ ਰਹੀ ਸੀਗੀ। ਅਤੇ ਹਾਂਜੀ, ਕਿਵੇਂ ਦਾ ਲੱਗਿਆ ਤੁਹਾਨੂੰ ਮੇਰਾ ਤਰੀਕਾ ਕੱਦੂ ਦੇ ਕੋਫਤੇ ਬਣਾਉਣ ਦਾ, ਸਬਜ਼ੀ ਬਣਾਉਣ ਦਾ? ਬਹੁਤ ਹੀ ਸੌਖਾ ਜਿਹਾ ਤਰੀਕਾ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਦੇਖੋ ਸਬਜ਼ੀ ਕਿੰਨੀ ਸੋਹਣੀ ਬਣ ਕੇ ਹੋਈ ਹੈ ਤਿਆਰ। ਸਾਡੇ ਗ੍ਰੇਵੀ ਇੰਨੀ ਕੁ ਖਾਂਦੇ ਆ ਵੀ ਜ਼ਿਆਦਾ ਤਰੀ ਨਹੀਂ ਖਾਂਦੇ ਹੈਗੇ। ਅਤੇ ਹਾਂਜੀ, ਆਜੋ ਜੀ, ਤੁਸੀਂ ਵੀ ਖਾ ਲਓ ਗਰਮਾ ਗਰਮ ਫੁਲਕੇ ਨਾਲ ਕੱਦੂ ਦੇ ਕੋਫਤਿਆਂ ਦੀ ਸਬਜ਼ੀ। ਅਤੇ ਹਾਂਜੀ, ਅੱਜ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਵੀਡੀਓ ਸ਼ੇਅਰ ਕਰਨ ਲੱਗੀ ਹਾਂ ਅਤੇ ਇਹ ਜੀ ਬਹੁਤ ਜ਼ਿਆਦਾ ਵਧੀਆ ਹੈਲਪਫੁਲ ਆ ਜਿਨ੍ਹਾਂ ਦੇ ਗੋਡਿਆਂ 'ਚ ਦਰਦ ਆ, ਜੋੜਾਂ ਦੇ ਵਿੱਚ ਦਰਦ ਆ, ਜਾਣੀ ਹੈ ਨਾ।
ਤੇ ਇਹ ਹੈਗੇ ਨੇ ਜੀ ਮੂੰਗਫਲੀ ਦੇ ਦਾਣੇ, ਤੇ ਤੁਹਾਨੂੰ ਆਮ ਪੰਸਾਰੀ ਦੀ ਸ਼ੋਪ ਤੋਂ ਮਿਲ ਜਾਣਗੇ ਇਹ। ਤੇ ਜਿਨ੍ਹਾਂ ਦੇ ਵੀ ਗੋਡਿਆਂ 'ਚ ਦਰਦ ਰਹਿੰਦਾ, ਇਹਨੂੰ ਦੇਖੋ ਇੱਕ ਨਾਈਟ ਆਪਾਂ ਨੇ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ ਗਾ। ਤਕਰੀਬਨ ਇਹ ਅੱਧੀ ਕੁ ਮੁੱਠੀ ਵਾਂਗੂ ਹੈਗੇ ਨੇ ਦਾਣੇ, ਤੁਸੀਂ ਅੰਦਾਜ਼ੇ ਨਾਲ ਲੈ ਲਿਓ। ਇੱਕ ਨਾਈਟ ਆਪਾਂ ਨੇ ਇਹਨੂੰ ਓਵਰਨਾਈਟ ਭਿਉਂ ਕੇ ਰੱਖਣਾ, ਸੁਬਾਹ ਤੁਸੀਂ ਨੇ ਨਿਰਣੇ ਕਾਲਜੇ ਇਹਨਾਂ ਨੂੰ ਖਾਣੇ ਆ। ਜਿਨ੍ਹਾਂ ਦੇ ਗੋਡਿਆਂ 'ਚ ਦਰਦ ਆ, ਜਿਨ੍ਹਾਂ ਦੇ ਜੋੜਾਂ 'ਚ ਦਰਦ ਆ, ਕਿਸੇ ਵੀ ਤਰ੍ਹਾਂ ਦਾ ਦਰਦ ਆ, ਹੈ ਨਾ, ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ। ਬਹੁਤ ਵਧੀਆ ਤਰੀਕਾ ਇਹ ਆਪਣਾ ਦੇਸੀ ਨੁਕਤਾ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਤੇ ਹਾਂਜੀ, ਕਿਵੇਂ ਲੱਗੀ ਤੁਹਾਨੂੰ ਮੇਰੀ ਵੀਡੀਓ? ਮਿਲਦੇ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।